ਅਮਾ, ਤੁਸੀਂ ਵੀ ਕੁਝ ਕਹੋ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਆਹ ਟ੍ਰੇਲਰ ਦੇਖ ਕੇ ਮੈਨੂੰ ਐਵੇਂ ਲੱਗ ਰਿਹਾ ਪਾਪਾ ਹੁਣੀ ਇੱਥੇ ਖੜ੍ਹੇ ਨੇ। ਆਹ ਜਿਹੜਾ ਪੋਸਟਰ ਹੈਗਾ, ਐਂ ਲੱਗਦਾ ਇਹ ਪਾਪਾ ਬਸ ਐਕਟਿੰਗ ਕਰਕੇ ਖੜ੍ਹੇ ਨੇ, ਵੀ ਸਟੈਚੂ ਬਣ ਕੇ ਵੀ ਐਂ ਜਿਵੇਂ ਹੁੰਦਾ ਨਹੀਂ ਸਟੈਚੂ ਵਾਲੀ ਗੇਮ ਹੁੰਦੀ ਹੈ ਵੀ ਫਰੀਜ਼ ਗੋ, ਐਂ ਲੱਗ ਰਿਹਾ ਜਿਵੇਂ ਪਾਪਾ ਇੱਕ ਗੇਮ ਖੇਡਦੇ ਨੇ। ਪਰ ਆਹ ਟ੍ਰੇਲਰ ਦੇਖ ਕੇ ਹੁਣ ਮੈਨੂੰ ਐਵੇਂ ਵੀ ਲੱਗ ਰਿਹਾ ਵੀ ਮੈਂ ਆਪਣੇ ਪਾਪਾ ਨੂੰ ਭੁੱਲ ਗਈ ਕਿ ਉਹ ਹੈ ਨਹੀਂ ਇਹ ਦੁਨੀਆ 'ਚ, ਪਰ ਮੈਂ ਉਹਨਾਂ ਨੂੰ ਹਜੇ ਵੀ ਯਾਦ ਕਰਦੀ ਹਾਂ, ਉਹ ਮੇਰੇ ਦਿਲ 'ਚ ਹੈਗੇ ਨੇ। ਤਾਂ ਮੈਂ ਬਸ ਉਹਨਾਂ ਨੂੰ ਯਾਦ ਕਰਦੀ ਰਹਿੰਦੀ ਹਾਂ, ਰੋਜ਼ ਪਾਠ ਕਰਦੀ ਰਹਿੰਦੀ ਹਾਂ ਉਹਨਾਂ ਦੇ ਵੀ ਬਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ ਔਰ ਗੁਰੂ ਜੀ ਨੇ ਦੱਸ ਹੀ ਦਿੱਤਾ। ਔਰ ਮੈਂ ਸਭ ਤੋਂ ਪਹਿਲਾਂ ਯਾਰ ਆ ਮਾਂ ਨੂੰ ਸਲੂਟ ਕਰਦਾ ਔਰ ਕਿਸੇ ਵਾਸਤੇ ਤਾੜੀ ਨਹੀਂ ਮਾਰਨੀ ਯਾਰ, ਇੱਕ ਵਾਰੀ ਮਾਰੋ ਆਪੋ ਆਪਣੀ ਮਾਂ ਵਾਸਤੇ ਤਾੜੀ ਯਾਰ, ਜਵੰਦਾ ਮਾਤਾ ਵਾਸਤੇ ਦੋ ਦੋ ਤਾੜੀਆਂ ਮਾਰੋ ਯਾਰ। ਮਾਤਾ ਤੁਸੀਂ ਘਬਰਾਓ ਨਾ, ਸਾਰਾ ਪੰਜਾਬ ਜਿੱਥੇ ਜਿੱਥੇ ਪੰਜਾਬੀ ਬੈਠੇ ਆ, ਜਿੱਥੇ ਜਿੱਥੇ ਵੀ ਰਾਜਵੀਰ ਜਵੰਦਾ ਦੇ ਫੈਨ ਬੈਠੇ ਆ, ਮੈਂ ਜਿੱਥੇ ਰਹਿੰਦਾ ਉਹ ਸਾਰੇ ਹੀ, ਹਾਲਾਂਕਿ ਜਿਨ੍ਹਾਂ ਨੇ ਰਾਜਵੀਰ ਨੂੰ ਉਹ ਹਿੰਦੀ ਬੋਲਣ ਵਾਲੇ ਬੰਦੇ ਆ, ਉਹ ਵੀ ਕਹਿੰਦੇ ਯਾਰ ਅਸੀਂ ਲੇਕਿਨ ਯਾਰ ਬਾਈ ਦਾ ਗਾਣਾ ਘੱਟ ਸੁਣਿਆ, ਲੇਕਿਨ ਯਾਰ ਸਾਨੂੰ ਦਰਦ ਆ ਵੀ ਅਸੀਂ ਇਹ ਫਿਲਮ ਜ਼ਰੂਰ ਦੇਖਣ ਜਾਣੀ ਆ। ਯਾਰ ਇਹੋ ਜਿਹਾ ਬਾਕਮਾਲ ਉਹ ਹੀਰਾ ਜਿਹੜੀ ਸਾਰੀ ਦੁਨੀਆ ਚਰਚਾ ਕਰਦੀ ਆ, ਹਰ ਮਾਂ ਦੀ ਅੱਖ ਨਮ ਹੋਈ ਵੀ ਨਹੀਂ ਇਹੋ ਜਿਹਾ ਸੋਹਣਾ ਜਵਾਨ ਪੁੱਤ ਰੱਬਾ ਤੈਨੂੰ ਲਿਜਾਂਦੇ ਤਰਸ ਨਹੀਂ ਆਇਆ। ਸੋ ਅਸੀਂ ਬੱਲੀ ਭਾਜੀ, ਮੈਂ ਜਦੋਂ ਵੀ ਉਹਨਾਂ ਕੋਲ ਜਾਣਾ, ਮੈਂ ਕਿਹਾ ਭਾਜੀ ਯਾਰ ਯਮਲਾ ਫਿਲਮ ਰਿਲੀਜ਼ ਕਰੀਏ, ਨਹੀਂ ਕਹਿੰਦਾ ਭਾਜੀ ਆਪਾਂ ਕਰਨੀ ਹੈ। ਗੁਰੂ ਜੀ ਅਸੀਂ ਉੱਥੇ ਫਿਲਮ ਕਰਦੇ ਸੀ, ਮੈਂ ਕਿਹਾ ਭਾਜੀ ਰਾਜਵੀਰ ਯਾਰ ਕਿੱਡਾ ਫਨੀ ਬੰਦਾ, ਇਹ ਸੱਚੀ ਗੱਲ ਆ ਭਾਜੀ ਨੇ ਦੱਸਿਆ ਸੀ ਰੀਲਾਂ ਬਣਾਉਣੀਆਂ, ਰਾਜਵੀਰ ਨੇ ਦੱਸਿਆ। ਭਾਜੀ ਦਾ ਵੈਸੇ ਇੱਕ ਉਹ ਮੈਂ ਫਿਲਮ ਦਾ ਇੱਕ ਉਹ ਇਮੋਸ਼ਨਲ ਸੀਨ ਆ, ਭਾਜੀ ਵੈਸੇ ਹੀ ਬੈੱਡ ਤੇ ਪਿਆ ਸੀ ਤੇ ਅਸੀਂ ਸਾਰੇ ਰਘਬੀਰ ਬੋਲੀ ਤੇ ਰਾਜਵੀਰ ਬਾਈ ਕਹਿੰਦਾ ਕਹਿੰਦਾ ਭਾਜੀ ਤੁਸੀਂ ਇੱਦਾਂ ਹੀ ਰਹੋ, ਕਹਿੰਦਾ ਆਪਾਂ ਇੱਕ ਰੀਲ ਬਣਾਉਣੀ ਆ, ਅਸੀਂ ਸਾਰੇ ਭਾਜੀ ਨੂੰ ਬੁਲਾਈਏ। ਗੁਰੂ ਜੀ ਰਾਜਵੀਰ ਜਵੰਦਾ ਬਾਈ ਵੀ ਭਾਜੀ ਭਾਜੀ ਦੇਖੋ, ਉਹ ਰਘਬੀਰ ਬੋਲੀ ਵੀ ਕਰੇ, ਕਹਿੰਦਾ ਭਾਜੀ ਘੁੱਗੀ ਭਾਜੀ। ਫਿਰ ਰਾਜਵੀਰ ਕਹਿੰਦਾ ਕਹਿੰਦਾ ਘੁੱਗੀ ਭਾਜੀ ਆਪਾਂ ਲਾਈਵ ਆ, ਕਹਿੰਦੇ ਅੱਛਾ ਕਿੰਨਾ ਕੌਣ ਕੌਣ ਦੇਖ ਰਿਹਾ। ਸੋ ਉਹ ਬੰਦਾ ਇਹੋ ਜਿਹਾ ਬਾ ਕਮਾਲ ਸੀ, ਉਹਦੇ ਨਾਲ ਸਾਨੂੰ ਬੜਾ ਯਾਰ ਉਹਨੇ ਬੜੀਆਂ ਗੱਲਾਂ ਕਰਨੀਆਂ। ਮੈਂ ਕਿਹਾ ਯਾਰ ਤੂੰ ਬਹੁਤ ਬੰਦਾ ਯਾਰ ਫਨੀ ਹੈ ਯਾਰ। ਤੇ ਅਸੀਂ ਦੋ ਤਿੰਨ ਫਿਲਮਾਂ ਇਕੱਠੀਆਂ ਕੀਤੀਆਂ। ਸੋ ਹੁਣ ਤਾਂ ਮੇਰੀ ਇੱਕੋ ਹੀ ਬੇਨਤੀ ਆ ਕਿ ਸਾਰੇ ਸਟਾਰਾਂ ਨੇ ਬਹੁਤ ਵਧੀਆ ਕੰਮ ਕੀਤਾ। ਬੱਲੀ ਭਾਜੀ, ਤੁਹਾਡਾ ਧੰਨਵਾਦ, ਤੁਸੀਂ ਜਿਹੜਾ ਮੈਨੂੰ ਇੱਕ ਸਰਪ੍ਰਾਈਜ਼ ਦਿੱਤਾ, ਉਹ ਪ੍ਰਮਾਤਮਾ ਕਰੇ। ਮੈਂ ਪੂਰੀ ਦੁਨੀਆ ਨੂੰ ਐਲਾਨ ਕਰਦਾ ਬਾਬਾ ਬਈ ਅਠਾਈ ਤਰੀਕ ਨੂੰ ਜਿਹੜੀ ਫਿਲਮ ਰਿਲੀਜ਼ ਹੋਣ ਜਾ ਰਹੀ ਹੈ, ਸਾਡਾ ਵੀਰ ਉਹ ਸਰਮੌਰ ਗਾਇਕ ਬਾਕਮਾਲ, ਜਿਹੜਾ ਇਨਸਾਨ ਘੈਂਟ ਸੀ, ਜਿੰਨਾ ਵਧੀਆ ਉਹ ਗਾਇਕ ਸੀ ਉਸ ਤੋਂ ਜ਼ਿਆਦਾ ਹੀ ਵਧੀਆ ਕਿਤੇ ਇਨਸਾਨ ਸੀ। ਸੋ ਬਾਬਾ, ਸਾਰੀ ਦੁਨੀਆ ਦੇਖ ਰਹੀ ਹੈ ਇਸ ਪ੍ਰੈਸ ਕਾਨਫਰੰਸ ਨੂੰ। ਮਿਹਨਤ ਵਾਲੀ ਗੱਲ ਆ, ਉਸ ਨੌਜਵਾਨ ਨੂੰ ਦੇਖਣ ਜ਼ਰੂਰ ਜਾਇਓ, ਹੱਥ ਜੋੜ ਕੇ ਬੇਨਤੀ ਆ। ਸੋ ਮੈਂ ਧੰਨਵਾਦ ਕਰਦਾ ਸਾਰਿਆਂ ਦਾ, ਰਕੇਸ਼ ਭਾਜੀ ਦਾ, ਘੁੱਗੀ ਭਾਜੀ ਉਹਨਾਂ ਦਾ। ਇਹਦੇ ਵਿੱਚ ਇੱਕ ਇਦਾਂ ਵੀ ਜੋ ਸਾਡੀ ਅਸਲੀਅਤ ਆ, ਮੇਰੀ ਤੇ ਭਾਜੀ ਦੀ, ਮੇਰੇ ਗੁਰੂ ਤੇ ਚੇਲੇ ਦੀ, ਉਹ ਸੱਚੀ ਰਕੇਸ਼ ਭਾਜੀ ਨੇ ਨਾ, ਇੱਕ ਮਿੰਟ ਗੁਰੂ ਜੀ, ਉਹ ਸੱਚੀ ਸਾਨੂੰ ਉਦਾਂ ਪ੍ਰੈਜ਼ੈਂਟ ਕੀਤਾ। ਸੋ ਮੈਂ ਪੋਪੀ ਭਾਜੀ ਦਾ thank you ਕਰਦਾ, ਯੂ ਐਸ ਏ ਤੋਂ ਆਏ, ਸਾਰਾ ਤੁਹਾਡਾ ਮੈਂ ਧੰਨਵਾਦ ਕਰਦਾ। ਬਸ ਇੱਕੋ ਹੀ ਬੇਨਤੀ ਹੈ ਬਾਬਾ, ਅਠਾਈ ਨਵੰਬਰ ਨੂੰ ਯਮਲਾ ਜ਼ਰੂਰ ਦੇਖਣ ਜਾਇਓ, ਉਹਨੂੰ ਸੱਚੀ ਤੇ ਸੁੱਚੀ ਸ਼ਰਧਾਂਜਲੀ ਹੈ। ਜ਼ੋਰਦਾਰ ਤਾੜੀਆਂ ਮਾਰੋ ਯਾਰ ਉਸ ਸਰਮੌਰ ਗਾਇਕ ਵਾਸਤੇ। ਜਿਉਂਦਾ ਰਹੇ ਬਾਬਾ। ਜੇ ਕਿਤੇ ਹੁੰਦਾ ਨਾ ਰਾਜਵੀਰ, ਤੇਰੇ ਮੈਂ ਬੜੀਆਂ ਝੇਡਾਂ ਕਰਨੀਆਂ ਸੀ, ਐਡੀ ਵਧੀਆ ਫਿਲਮ ਬਣਾਈ ਆ ਤੂੰ, ਦੁਬਾਰਾ ਫੇਰ ਕਿਤੇ ਆ ਜਾ ਓਏ ਬਾਬਾ ਬਣ ਕੇ। ਜਿਉਂਦਾ ਬਹਾਦਰ।
ਜਿੱਦਾਂ ਦੀ ਤੇਰੀ ਆਵਾਜ਼ ਹੈ, ਤੂੰ ਭਾਵੇਂ ਮਾਈਕ ਨਾ ਫੜਿਆ ਕਰ, ਇਹ ਲਾਗੇ ਖੜੇ ਬੰਦੇ ਨੂੰ ਪਤਾ ਲੱਗਦਾ ਕੀ ਬੀਤਦੀ ਹੈ। ਚਲੋ, ਗॉड ਬਲੈਸ you. ਬਹੁਤ ਅੱਛਾ ਆਰਟਿਸਟ ਹੈ, ਲਾਈਫ 'ਚ ਵੀ ਤੇ ਬੋਲਣ 'ਚ ਵੀ ਥੋੜਾ ਲਾਊਡ ਹੈ, ਪਰ ਇਦਾਂ ਦੇ ਲੋਕ ਫੁੱਲ ਆਫ ਲਾਈਫ ਹੁੰਦੇ ਆ। ਮੈਂ ਕਹਿੰਦਾ ਪਰਮਾਤਮਾ ਸਾਰਾ ਕੁਝ ਦਿੱਤਾ ਜ਼ਿੰਦਗੀ 'ਚ, ਬਾਕੀ ਵੀ ਦੇ ਦੇਈਂ, ਪਰ ਥੋੜਾ ਜਿਹਾ ਇਹਦੇ ਵਰਗਾ ਜਿਉਣਾ ਵੀ ਦੇ ਦੇਈਂ ਯਾਰ। ਇੱਕ ਵਾਰੀ ਸੰਘੇ ਲਈ ਵੀ ਤਾਲੀਆਂ ਮਾਰ ਦਿਓ। ਕਈ ਵਾਰੀ ਲੋਕਾਂ ਨੂੰ ਲੱਗਦਾ ਕਿ ਬੜਾ ਵੀਅਰਡ ਕਈ ਵਾਰੀ ਚੀਜ਼ਾਂ ਲੱਗਦੀਆਂ, ਪਰ ਇਦਾਂ ਦੇ ਬੰਦੇ ਫੁੱਲ ਆਫ ਲਾਈਫ ਹੁੰਦੇ ਨੇ, ਮੌਲਾ ਲੋਕ ਹੁੰਦੇ ਨੇ। ਇਹ ਮੌਲਾ ਆਰਟਿਸਟ ਹੈ, ਅੰਦਰੋਂ ਫਕੀਰ ਹੈ। ਬਹੁਤ ਅੱਛੇ, ਸ਼ਾਬਾਸ਼ ਪੁੱਤਰਾ, ਜਿਉਂਦਾ ਵਸਦਾ ਰਹਿ ਕਾਕਾ।